ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਦੇਸੀ ਬਟਰ ਚਿਕਨ। ਠੀਕ ਹੈ ਜੀ, ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਬਣਾਉਂਗੇ। 700 ਗ੍ਰਾਮ ਆਪਾਂ ਨੇ ਚਿਕਨ ਲੈ ਲਿਆ, ਠੀਕ ਹੈ ਜੀ। ਤੇ ਉਹ ਤੋਂ ਬਾਅਦ ਤਿੰਨ ਟਮਾਟਰ ਹੈ, ਦੋ ਪਿਆਜ਼ ਹੈ, ਇਹਨਾਂ ਨੂੰ ਇਦਾਂ ਕੱਟ ਲਿਆ, ਠੀਕ ਹੈ ਜੀ। ਟਮਾਟਰ ਇਦਾਂ ਕੱਟ ਲੈਣੇ ਆ ਤੇ ਪਿਆਜ਼ ਵੀ ਆਪਾਂ ਨੇ ਇਦਾਂ ਮੋਟੇ-ਮੋਟੇ ਸਲਾਈਸ ਕਰ ਲੈਣੇ। ਹਰੀ ਮਿਰਚ ਵਰਤੂੰਗੇ, ਆਦੇ ਲਸਣ ਦਾ ਪੇਸਟ ਹੋ ਗਿਆ ਤੇ ਇੱਕ ਆਹ ਵਰਤੂੰਗੇ, ਠੀਕ ਹੈ ਜੀ, ਚਿਕਨ ਮਸਾਲਾ। ਇਹ ਨਾਰਮਲ ਦੁਕਾਨ ਤੋਂ ਮਿਲ ਜਾਂਦਾ। ਬਾਕੀ ਜਿਹੜਾ ਨੂਣ ਮਿਰਚ ਮਸਾਲਾ ਉਹ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਊਂਗੇ। ਲੌਂਗ ਪਾਉਂਗੇ ਦੋ, ਬੜੀ ਛੋਟੀ ਇਲਾਇਚੀ ਪਾਉਂਗੇ, ਠੀਕ ਹੈ ਜੀ। ਤੇ ਥੋੜ੍ਹੇ ਜਿਹੇ ਤੇਜ਼ ਪੱਤੇ ਵਰਤੂੰਗੇ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਪਾ ਲੈਣਾ ਆਪਾਂ ਨੇ, ਠੀਕ ਹੈ ਜੀ, ਰਿਫਾਈਂਡ। ਤੁਸੀਂ ਚਾਹੇ ਸਰੋਂ ਦਾ ਤੇਲ ਵਰਤ ਲਿਓ, ਉਹ ਤੁਹਾਡੀ ਮਰਜ਼ੀ ਆ। ਉਹ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਆਪਾਂ ਨੇ ਜਿਹੜਾ ਚਿਕਨ ਧੋ ਕੇ ਰੱਖਿਆ ਵਾ ਤਾਂ, ਠੀਕ ਹੈ ਜੀ, ਉਹ। ਇਹ ਚਿਕਨ ਹੈਗਾ ਜੀ 700 ਗ੍ਰਾਮ, ਧੋ ਕੇ ਮੈਂ ਰੱਖ ਲਿਆ ਤਾ ਇਹ। ਤੇ ਇਹਨੂੰ ਆ ਜਿਹੜਾ ਇਹਦੇ ਵਿੱਚ ਪਾ ਲਾਂਗੇ, ਠੀਕ ਹੈ ਜੀ। ਆਹ ਲਓ। ਤੇ ਇਹਨੂੰ ਆ ਜਿਹੜਾ ਆਪਾਂ 2 ਕੁ ਮਿੰਟ ਭੁੰਨੂਗੇ, ਠੀਕ ਹੈ ਜੀ। ਯਾਨੀ 2 ਕੁ ਮਿੰਟ ਆ ਜਿਹੜਾ ਉਹ ਫਰਾਈ ਕਰ ਲੂੰਗੇ, ਤਾਂ ਜੋ ਪੀਸ ਆ ਜਿਹੜੇ ਆਪਣੇ ਬਾਅਦ ਮਾ ਘੁਲੇ ਨਾ, ਠੀਕ ਹੈ ਜੀ। 2-3 ਮਿੰਟ ਆਪਾਂ ਨੇ ਇਹਨੂੰ ਫਰਾਈ ਕਰ ਲੈਣਾ। ਤੇ ਉਸ ਤੋਂ ਬਾਅਦ ਇਹਦੇ ਵਿੱਚ ਤੇਜ਼ ਪੱਤੇ ਪਾ ਦਾਂਗੇ, ਠੀਕ ਹੈ ਜੀ। ਤੇ ਆਹ ਥੋੜ੍ਹੇ ਜਿਹੇ ਪਾ ਦਾਂਗੇ ਖੜੇ ਮਸਾਲੇ ਨਾਰਮਲ ਜਿਹੇ, ਤੇ ਨਾਲੇ ਪਾ ਦਾਂਗੇ ਪਿਆਜ਼ ਟਮਾਟਰ, ਠੀਕ ਹੈ ਜੀ। ਤੇ ਇਹਨੂੰ ਆ ਜਿਹੜਾ ਹੁਣ ਆਪਾਂ ਐਦਾਂ ਪਕਾਉਂਗੇ ਜਦੋਂ ਤੱਕ ਆਪਣੇ ਪਿਆਜ਼ ਦਾ ਟਮਾਟਰ ਗਲ ਨਹੀਂ ਜਾਂਦੇ। ਤੇ ਇੱਕ ਚਮਚਾ ਪਾ ਦਾਂਗੇ ਅਦਰਕ ਲਸਣ ਦਾ ਪੇਸਟ। ਤੇ ਇੱਕ ਚਮਚਾ ਪਾ ਦਾਂਗੇ ਪੀਸੀਆਂ ਹੋਈਆਂ ਮਿਰਚਾਂ ਦਾ। ਤੁਸੀਂ ਚਾਹੇ ਮਿਰਚਾਂ ਇਦਾਂ ਹੀ ਪਾ ਲਿਓ, ਠੀਕ ਹੈ ਜੀ, ਉਹ ਤੁਹਾਡੀ ਮਰਜ਼ੀ ਆ। ਤੇ ਇਹਨੂੰ ਆ ਜਿਹੜਾ ਹੁਣ ਆਪਾਂ, ਠੀਕ ਹੈ ਜੀ, ਜਦੋਂ ਤੱਕ ਆਪਣੇ ਪਿਆਜ਼ ਤੇ ਟਮਾਟਰ ਗਲਦੇ ਨਹੀਂ, ਉਦੋਂ ਤੱਕ ਆਪਾਂ ਨੇ ਇਹਨੂੰ ਪਕਾਉਣਾ ਹੈ, ਠੀਕ ਹੈ ਜੀ। ਵਿੱਚ ਵਿੱਚ ਮਾ ਹਿਲਾਈ ਵੀ ਜਾਣਾ।
ਤੇ ਇਹਨੂੰ ਤਕਰੀਬਨ ਆਪਾਂ ਹੁਣ 5 ਤੋਂ 6 ਮਿੰਟ ਭੁੰਨੂਗੇ ਇੱਦਾਂ ਹੀ। ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਗਰਮ ਪਾਣੀ। ਤੇ ਲਓ ਜੀ, 5-4 ਮਿੰਟ ਤੋਂ ਬਾਅਦ ਇਹਦੇ 'ਚ ਪਾਵਾਂਗੇ ਆਪਾਂ 1 ਚਮਚਾ ਕਸ਼ਮੀਰੀ ਲਾਲ ਮਿਰਚ ਦਾ ਤੇ ਅੱਧਾ ਚਮਚਾ ਪਾਵਾਂਗੇ ਹਲਦੀ ਦਾ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਪਾ ਦਾਂਗੇ ਹੁਣ ਨਮਕ। ਤੇ ਲਓ ਜੀ, ਇਹਨੂੰ ਭੁੰਨੂਗੇ ਆਪਾਂ 2 ਕੁ ਮਿੰਟ। 2 ਕੁ ਮਿੰਟ ਭੁੰਨਣ ਤੋਂ ਬਾਅਦ ਫਿਰ ਆਪਾਂ ਇਹਦੇ 'ਚ ਐਡ ਕਰਾਂਗੇ ਪਾਣੀ, ਠੀਕ ਹੈ ਜੀ। ਤੁਸੀਂ ਇਸ ਤਰੀਕੇ ਨਾਲ ਚਿਕਨ ਬਣਾ ਕੇ ਦੇਖਿਓ, ਠੀਕ ਹੈ ਜੀ, ਬਹੁਤ ਵਧੀਆ ਰੈਸਪੀ ਬਣਦੀ ਹੈ ਇਹ। ਦੇਸੀ ਬਟਰ ਚਿਕਨ ਕਹਿੰਦੇ ਆ, ਠੀਕ ਹੈ ਜੀ। ਤੇ ਲਓ ਜੀ, ਹੁਣ ਇਹਨੂੰ ਇਹਦੇ 'ਚ ਕਰਾਂਗੇ ਗਰਮ ਪਾਣੀ ਐਡ। ਆ ਲਓ ਜੀ, ਇੱਕ ਕੌਲੀ। ਨਾਲੇ ਆਪਣਾ ਚਿਕਨ ਗਲ ਜੂਗਾ ਤੇ ਨਾਲੇ ਜਿਹੜੇ ਆਪਣੇ ਪਿਆਜ਼ ਆ, ਠੀਕ ਹੈ ਜੀ, ਉਹ ਗਲ ਜੂਗੇ। ਤੇ ਇਹਨੂੰ ਹੁਣ ਪਕਾਉਂਗੇ ਆਪਾਂ ਤਕਰੀਬਨ 10 ਮਿੰਟ, ਠੀਕ ਹੈ ਜੀ। 10 ਮਿੰਟ ਤੋਂ ਬਾਅਦ ਆਪਾਂ ਜਿਹੜੇ ਟਮਾਟਰ ਪਿਆਜ਼ ਆ ਉਹ ਅਲੱਗ ਕਰ ਲੂੰਗੇ ਤੇ ਜਿਹੜਾ ਚਿਕਨ ਹੈ ਉਹਦੀ ਬਣਾ ਲਾਂਗੇ ਗਰੇਵੀ ਆਪਾਂ। ਮਿਲਦੇ ਆ ਜੀ ਫਿਰ ਹੁਣ 10 ਮਿੰਟ ਬਾਅਦ। ਤੇ ਲਓ ਜੀ, 10-15 ਮਿੰਟ ਬਾਅਦ ਆਪਾਂ ਨੇ ਕਿਆ ਕਰਨਾ, ਠੀਕ ਹੈ ਜੀ, ਜਿਹੜਾ ਚਿਕਨ ਹੈ ਉਹ ਆਪਾਂ ਨੇ ਅਲੱਗ ਕੱਢ ਲੈਣਾ। ਆ ਲਓ ਸਾਰੇ ਹੀ। ਤੇ ਜਿਹੜਾ ਮਸਾਲਾ ਏ ਬਚੂਗਾ, ਇਹਨੂੰ ਕਰ ਲੈਣਾ ਆਪਾਂ ਨੇ ਮਿਕਸੀ, ਠੀਕ ਹੈ ਜੀ। ਤੇ ਆਹ ਤੇਜ ਪੱਤੇ ਵੀ ਜਿਹੜੇ ਆਪਾਂ ਨੇ ਬਾਹਰ ਕੱਢ ਦੇਣੇ ਆ, ਠੀਕ ਹੈ ਜੀ। ਆਹ ਇਲਾਇਚੀ ਕੱਢ ਦੂੰਗੇ, ਜਿਹੜੇ ਮਾੜੇ ਮੋਟੇ ਰਹਿ ਗਏ ਖੜੇ ਮਸਾਲੇ ਉਹ ਰਹਿਣ ਦੂੰਗੇ, ਠੀਕ ਹੈ ਜੀ। ਚਿਕਨ ਨੂੰ ਸਾਰੇ ਨੂੰ ਕਰ ਲੂੰਗੇ ਅਲੱਗ। ਤੇ ਲਓ ਜੀ, ਚਿਕਨ ਆਪਾਂ ਨੇ ਅਲੱਗ ਕਰ ਲਿਆ, ਠੀਕ ਹੈ ਜੀ, ਸਾਰੇ ਹੀ। ਤੇਜ ਪੱਤਾ ਤੇ ਆਹ ਮੋਟੇ ਮੋਟੇ ਮਸਾਲੇ ਆਪਾਂ ਨੇ ਪੀਸਣੇ ਨਹੀਂ, ਇਹ ਵੀ ਬਾਹਰ ਕੱਢਤੇ। ਤੇ ਬਾਕੀ ਜਿਹੜਾ ਆਪਣਾ ਮਟੀਰੀਅਲ ਆ, ਠੀਕ ਹੈ ਜੀ, ਇਹਨੂੰ ਮਿਕਸੀ ਦੇ ਜੱਗ 'ਚ ਪਾ ਲੂੰਗੇ ਆਪਾਂ ਹੁਣ। ਆ ਲਓ, ਠੀਕ ਹੈ ਜੀ। ਤੇ ਥੋੜ੍ਹੀ ਦੇਰ ਹੋਣ ਦੂੰਗੇ ਇਹਨੂੰ ਠੰਡਾ, ਠੀਕ ਹੈ ਜੀ। ਤੇ ਠੰਡਾ ਕਰਕੇ ਫਿਰ ਆਪਾਂ ਇਹਨੂੰ, ਠੀਕ ਹੈ ਜੀ, ਮਿਕਸੀ ਕਰ ਲੂੰਗੇ, ਗ੍ਰਾਈਂਡ ਕਰ ਲੂੰਗੇ। ਤੇ ਲਓ ਜੀ, ਇਹਦਾ ਬਣਾ ਲਿਆ ਆਪਾਂ ਨੇ ਪੇਸਟ, ਠੀਕ ਹੈ ਜੀ। ਤੇ ਐਨ ਤੁਹਾਨੂੰ ਦਿਖਾਉਂਦੇ ਆ ਫਿਰ ਹੁਣ ਤੜਕਾ ਮਾਰ ਕੇ। ਤੇ ਲਓ ਜੀ, ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਤੇਲ, ਠੀਕ ਹੈ ਜੀ। ਇਹ 'ਚ ਪਾਵਾਂਗੇ ਜੀਰਾ ਤੇ ਇਹਨੂੰ ਜਿਹੜਾ ਹਲਕਾ ਜਿਹਾ ਤੜਕਾ ਲਾਂਗੇ, ਠੀਕ ਹੈ ਜੀ। ਜੀਰੇ ਨੂੰ ਹਲਕਾ ਜਿਹਾ, ਜਦੋਂ ਜੀਰਾ ਤੜਕ ਗਿਆ, ਫਿਰ ਪਾਵਾਂਗੇ ਇਹਦੇ 'ਚ ਆਦੇ ਤੇ ਲਸਣ ਦਾ ਪੇਸਟ 1 ਚਮਚਾ।
ਤੇ ਇਹਨੂੰ ਭੁੰਨੂਗੇ ਜੀ ਆਪਾਂ 1-2 ਮਿੰਟ। ਜਦੋਂ ਆਪਣਾ ਅਦਰਕ ਲਸਣ, ਠੀਕ ਹੈ ਜੀ, ਭੁੰਨ ਹੋ ਗਿਆ, ਇੱਕ ਚਮਚਾ ਛੋਟਾ, ਠੀਕ ਹੈ ਜੀ, ਦੇਗੀ ਮਿਰਚ ਦਾ ਜਾਂ ਕਸ਼ਮੀਰੀ ਲਾਲ ਮਿਰਚ, ਜਿਹੜੀ ਮਰਜ਼ੀ ਪਾ ਲਿਓ। ਤੇ ਅੱਧਾ ਚਮਚ ਪਾਉਣਾ ਆਪਾਂ ਨੇ ਹਲਦੀ ਦਾ, ਠੀਕ ਹੈ ਜੀ। ਇਹਨੂੰ ਹਲਕਾ ਜਿਹਾ ਭੁੰਨਾਂਗੇ ਤੇ ਉਸ ਤੋਂ ਬਾਅਦ ਨਾਲੇ ਪਾਵਾਂਗੇ ਥੋੜ੍ਹਾ ਜਿਹਾ ਪਾਣੀ, ਠੀਕ ਹੈ ਜੀ। ਪਾਣੀ ਪਾਉਣ ਨਾਲ ਕਿਆ ਹੁੰਦਾ, ਇੱਕ ਤਾਂ ਆਪਣੀ ਦੇਗੀ ਤੇ ਜਿਹੜੀ ਹਲਦੀ ਹੈ, ਠੀਕ ਹੈ ਜੀ, ਉਹ ਜਲਦੀ ਨਹੀਂ ਹੈਗੀ, ਤੇ ਇੱਕ ਥੋੜ੍ਹਾ ਜਿਹਾ ਕਲਰ ਹੈ ਜਿਹੜਾ ਉਹ ਵਧੀਆ ਆ ਜਾਂਦਾ, ਦੇਖੋ। ਤੇ ਹੁਣ ਜਿਹੜਾ ਆਪਾਂ ਨੇ, ਠੀਕ ਹੈ ਜੀ, ਟਮਾਟਰ ਪਿਆਜ਼ ਕੱਢੇ ਚਿਕਨ ਚੋਂ, ਮਿਕਸੀ ਕਰੇ ਆ, ਉਹ ਗਰੇਵੀ ਪਾ ਦਾਂਗੇ ਇਹਦੇ ਵਿੱਚ। ਆਹ ਲਓ ਜੀ, ਠੀਕ ਹੈ ਜੀ। ਤੇ ਤੁਸੀਂ ਇਹਦੇ ਵਿੱਚ ਇੱਕ ਅੱਧਾ ਚਮਚਾ, ਠੀਕ ਹੈ ਜੀ, ਦੇਸੀ ਘੀ ਦਾ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਲਓ ਜੀ, ਇਹਨੂੰ ਹੁਣ ਪਕਾਵਾਂਗੇ ਆਪਾਂ 4-5 ਮਿੰਟ। ਤੇ ਲਓ ਜੀ, ਹੁਣ ਇਹਦੇ 'ਚ ਪਾ ਦਾਂਗੇ ਕਿਚਨ ਕਿੰਗ, ਠੀਕ ਹੈ ਜੀ, ਛੋਟਾ ਚਮਚਾ। ਤੇ ਧਨੀਆ ਪਾਊਡਰ, ਠੀਕ ਹੈ ਜੀ। ਤੇ ਇਹਨੂੰ ਕਰਾਂਗੇ ਮਿਕਸ। ਗਰੇਵੀ ਪੱਕਦੀ ਨੂੰ ਆਪਣੀ ਨੂੰ 4-5 ਮਿੰਟ ਹੋ ਗਏ ਆ ਜੀ। ਤੇ ਨਾਲੇ ਇਹ 'ਚ ਐਡ ਕਰ ਦਾਂਗੇ, ਠੀਕ ਹੈ ਜੀ, ਆਹ ਇੱਕ ਪੁੜੀ ਚਿਕਨ ਮਸਾਲੇ ਵਾਲੀ ਪੁੜੀ ਐਡ ਕਰ ਦਾਂਗੇ। ਜੇ ਤੁਹਾਡੇ ਕੋਲ ਕਿਚਨ ਕਿੰਗ ਵਗੈਰਾ, ਠੀਕ ਹੈ ਜੀ, ਕੋਈ ਧਨੀਆ ਪਾਊਡਰ ਵਗੈਰਾ ਨਾ ਹੋਇਆ, ਤਾਂ ਤੁਸੀਂ ਆਹ ਜਿਹੜੀਆਂ ਪੁੜੀਆਂ, ਠੀਕ ਹੈ ਜੀ, ਦੋ ਪਾ ਲਿਓ, ਠੀਕ ਹੈ ਜੀ। ਫਿਰ ਤੁਸੀਂ ਆਹ ਦੋ ਪਾ ਸਕਦੇ ਹੋ। ਨਹੀਂ ਜੇ ਤੁਹਾਡੇ ਕੋਲ ਹੋਰ ਮਸਾਲੇ ਹੋਏ, ਫਿਰ ਤੁਸੀਂ ਇੱਕ ਪਾ ਲਿਓ। ਤੇ ਲਓ ਜੀ, ਇਹਨੂੰ ਪਕਾਉਂਗੇ ਹੁਣ ਮਸਾਲਿਆਂ ਨੂੰ ਆਪਾਂ 2 ਕੁ ਮਿੰਟ। ਤੇ ਲਓ ਜੀ, ਹੁਣ ਇਹ 'ਚ ਐਡ ਕਰਾਂਗੇ ਥੋੜ੍ਹੀ ਜਿਹੀ ਕਸਤੂਰੀ ਮੇਥੀ, ਠੀਕ ਹੈ ਜੀ, ਇੱਦਾਂ ਭੋਰ ਕੇ ਪਾ ਦੂੰਗੇ। ਆਪੇ ਗੇਟ ਲਾ ਦੇ ਯਾਰ। ਤੇ ਥੋੜ੍ਹਾ ਜਿਹਾ ਕਰਾਂਗੇ ਜੀ ਨਮਕ ਐਡ, ਕਿਉਂਕਿ ਆਪਾਂ ਨੇ ਪਹਿਲਾਂ ਵੀ ਪਾਇਆ ਤਾ ਨਮਕ। ਨਮਕ ਪਾਉਂਗੇ ਟੇਸਟ ਅਕੋਰਡਿੰਗ, ਠੀਕ ਹੈ ਜੀ। ਤੁਸੀਂ ਇੱਥੇ ਥੋੜ੍ਹੀ ਬਹੁਤੀ ਮਿਰਚ ਵੀ ਐਡ ਕਰ ਸਕਦੇ ਹੋ ਹੋਰ, ਉਹ ਤੁਹਾਡੀ ਮਰਜ਼ੀ ਆ। ਤੇ ਹੁਣ ਇਹਦੇ 'ਚ, ਠੀਕ ਹੈ ਜੀ, ਜਿਹੜਾ ਆਪਾਂ ਨੇ ਚਿਕਨ ਰੱਖਿਆ ਤਾ, ਉਹ ਐਡ ਕਰ ਲੂੰਗੇ ਸਾਰੇ ਹੀ। ਆਹ ਲਓ ਜੀ।
ਤੇ ਇਹਨੂੰ ਜਿਹੜਾ ਹੁਣ ਆਪਾਂ, ਠੀਕ ਹੈ ਜੀ, ਪਕਾਉਂਗੇ 10 ਕੁ ਮਿੰਟ, ਕਿਉਂਕਿ ਅੱਧ ਤੇ ਜ਼ਿਆਦਾ ਚਿਕਨ ਤਾਂ ਆਪਣਾ ਪਹਿਲਾਂ ਹੀ ਪੱਕ ਗਿਆ ਤਾ, ਠੀਕ ਹੈ ਜੀ। ਤੇ ਉਹ ਤੋਂ ਬਾਅਦ 10 ਕੁ ਮਿੰਟ ਆਪਾਂ ਇਹਨੂੰ ਹੋਰ ਪਕਾਉਂਗੇ ਹੁਣ। ਉਹ ਤੋਂ ਬਾਅਦ ਆਪਣਾ ਦੇਸੀ ਬਟਰ ਚਿਕਨ ਤਿਆਰ ਆ, ਠੀਕ ਹੈ ਜੀ। ਕਲਰ ਚੈੱਕ ਕਰ ਲਓ ਚਿਕਨ ਦਾ ਤੁਸੀਂ, ਐਨ ਇੱਕ ਨੰਬਰ ਹੈ। ਤੇ ਲਓ ਜੀ, ਇਹਨੂੰ ਪਕਾਉਂਗੇ ਆਪਾਂ ਤੇ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਐਡ ਕਰ ਦਾਂਗੇ, ਠੀਕ ਹੈ ਜੀ। ਜ਼ਿਆਦਾ ਨਹੀਂ ਪਾਉਣਾ ਪਾਣੀ, ਸਿਰਫ ਆਪਾਂ ਨੇ ਦੋ ਕੁ ਕੜਛੀਆਂ ਪਾਈਆਂ, ਠੀਕ ਹੈ ਜੀ, ਕਿਉਂਕਿ ਇੰਨਾ ਕੁ ਪਾਣੀ ਤਾਂ ਪੱਕਦੇ ਪੱਕਦੇ ਫੁੱਕ ਵੀ ਜਾਣਾ। ਸੋ ਮਿਲਦੇ ਹਾਂ ਜੀ ਫਿਰ ਹੁਣ ਆਪਾਂ 10 ਮਿੰਟ ਬਾਅਦ। ਤੇ ਲਓ ਜੀ, ਚਿਕਨ ਪੱਕਦੇ ਨੂੰ ਆਪਣੇ ਨੂੰ 10-12 ਮਿੰਟ ਹੋ ਗਏ ਆ, ਠੀਕ ਹੈ ਜੀ। ਚਿਕਨ ਬਣ ਕੇ ਆਪਣਾ ਰੈਡੀ ਆ। ਭਾਫ ਜੀ ਕਰਕੇ ਚੰਗੀ ਤਰ੍ਹਾਂ ਦਿਖ ਨਹੀਂ ਰਿਹਾ। ਹੁਣ ਪਾਵਾਂਗੇ, ਠੀਕ ਹੈ ਜੀ, ਹਰਾ ਧਨੀਆ। ਤੇ ਉਹ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਹੁਣ ਇਹਨੂੰ ਕੌਲੀ ਦੇ ਵਿੱਚ ਕੱਢ ਕੇ। ਤੇ ਲਓ ਜੀ, ਦੇਸੀ ਬਟਰ ਚਿਕਨ ਬਣ ਕੇ ਤਿਆਰ ਆ, ਠੀਕ ਹੈ ਜੀ। ਕਲਰ ਦੇਖ ਲਓ ਚਿਕਨ ਦਾ, ਐਨ ਇੱਕ ਨੰਬਰ ਹੈ, ਠੀਕ ਹੈ ਜੀ। ਸੋ ਜੋ ਵੀਡੀਓ ਵਧੀਆ ਲੱਗੀ, ਠੀਕ ਹੈ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਇਹਨੂੰ ਆਪਾਂ ਇਹਦੇ ਨਾਲ ਸਰਵ ਕਰਾਂਗੇ, ਠੀਕ ਹੈ ਜੀ, ਤੰਦੂਰੀ ਰੋਟੀ। ਇਹ ਮੈਂ ਅੱਜ ਬਣਾਈ ਤੇ, ਠੀਕ ਹੈ ਜੀ, ਇਹਦੀ ਵੀਡੀਓ ਤੁਸੀਂ ਦੇਖ ਚੁੱਕੇ ਹੋ, ਠੀਕ ਹੈ ਜੀ। ਤੇ ਚਿਕਨ ਦੀ ਵੀਡੀਓ ਦੇਖੋ, ਸ਼ੇਅਰ ਕਰੋ ਤੇ ਨਾਲੇ ਬਣਾਓ, ਠੀਕ ਹੈ ਜੀ। ਠੰਡ ਦਾ ਮੌਸਮ ਹੈ। ਆਹ ਦੇਖੋ, ਠੀਕ ਹੈ ਜੀ, ਦੇਸੀ ਬਟਰ ਚਿਕਨ, ਕਲਰ ਦੇਖ ਲਓ ਚਿਕਨ ਦਾ, ਐਨ ਇੱਕ ਨੰਬਰ ਹੈ। ਸੋ ਸਾਡੀਆਂ ਇੱਦਾਂ ਦੀਆਂ ਵੀਡੀਓ ਦੇਖਣ ਲਈ ਹਲਵਾਈ ਵਾਲੀਆਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਠੀਕ ਹੈ ਜੀ। ਸੋ ਮਿਲਦੇ ਹਾਂ ਜੀ ਫਿਰ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।